ਦਰਸ਼ਨ ਪਰਸਿਆ ਗੁਰੂ ਕਾ ਜਨਮ ਮਰਨ ਦੁਖ ਜਾਇ ਹੋਵ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਝਟੀਐ ਦੁਦ ਡਿਠੇ ਸੱਚੇ ਬਾਤਿ ਸਾਹ ਮਲ ਜਨਮ ਜਨਮ ਨਦੀ ਕਟਿਯ ਸਜਣ ਸਚਾ ਪਾਤਸ਼ਾਹ ਸਿਰਸ਼ੋ ਹਾਉਂਦੈ ਜਿਸ ਪਾਸ ਬਹਿਠਿਐ ਸੋਹੀਐ ਸਭਨੋ ਦਾਵੀ ਸਾ ਸੁਜਣ ਸੱਚਾ ਪਾਤਸ਼ਾਹ ਸਿਰ ਸ਼ਾਂਦਰਸ਼ਾਹ ਜਿਸ ਪਾਸ ਵਹਿਠਿਆ ਸੋਹੀਐ ਸਭਨਾ ਦਾਰੀ ਸਾਹ ਸਤਨਾਮ ਨੋ ਸ੍ਰੀ ਮਹਲਾ ਪਹਿਲਾ ਜੀਵ ਤੀਰ ਨਾਈ ਮਨ ਆਨੰਦ ਹੈ ਜੀਓ ਸੱਚਾ ਨਾਮ ਗੁਣ ਗੋਵਿੰਦ ਹੈ ਜੀਓ ਜੀਵ ਤਿਰ ਨਾਏ ਮਨ ਆਨੰਦ ਹੈ ਜੀਓ ਸੱਚ ਸੱਚ ਨਾਮ ਗੁਣ ਗੋਵਿੰਦ ਹੈ ਜੀਓ ਗੁਰ ਗਿਆਨ અપਾਰ ਸਿਰਜਣਹਾਰਾ ਜਿਨ ਸਿਰ ਜੀ ਤਿੰਨ ਗੋਈ ਪਰਵਾਣਾ ਆਇਆ ਹੁਕਮ ਪਠਾਇਆ ਫੇਰ ਨ ਸਕੈ ਕੋਈ ਆਪੇ ਕਰ ਵੇਖੈ ਸਿਰ ਸਿਰ ਲੀ ਸੁਰਤ ਬੁਝਾਈ ਨਾਨਕ ਸਾਹਿਬ ਅਗਮ ਗੋਚਰ ਜੀਵ ਸੱਚੀ ਨਾਹੀ ਤੁਮ ਸਰ ਅਵਰਨ ਕੋ ਹੁਕਮੀ ਹੋਏ ਨਿਬੇੜ ਪਰਮ ਚੁਕਾਇ ਸੀ ਜੀਓ ਗੁਰਪਰਮ ਚੁਕਾਇ ਔਕਤ ਕਹਾਈ ਸਚ ਮਹਿ ਸਾਚ ਸਮਾਣਾ ਸਮਾਈ ਹੁਕਮੀ ਹੁਕਮੁ ਪਛਾਣਾ ਸਚੀ ਵਡਿਆਈ ਗੁਰ ਤੇ ਪਾਈ ਤੂ ਮਨ ਅੰਤ ਸੁਖਾਈ ਨਾਨਕ ਸਾਹਿਬ ਅਵਰ ਨਾ ਦੂਜਾ ਨਾਮ ਤੇਰਾ ਵਡਿਆਈ ਤੂੰ ਸੱਚਾ ਸਿਰਜਣਹਾਰ ਅਲੱਖ ਸਿਰੰਧਿਆ ਜੀਉ ਕੁ ਸਾਹਿਬ ਦੁਇ ਰਾਹ ਵਾਦੇ ਵਦੰਦਿਆ ਜੀਓ ਦੁਇ ਰਾਹ ਚਲਾਏ ਹੁਕਮ ਸਬਾਈ ਜਨਮ ਮੁਆ ਸੰਸਾਰ ਨਾ ਬਿਨਾ ਨਾਹੀ ਕੋ ਬੇਲੀ ਬਿਖਲਾਦੀ ਸਿਰ ਭਾਰਾ ਹੁਕਮੀ ਆਇਆ ਹੁਕਮ ਨ ਬੂਝੈ ਹੁਕਮ ਸੁਵਾਰਨ ਹਾਰਾ ਨਾਨਕ ਸਿਰਜਣਹਾਰਾ ਭਗਤ ਸੁਹੇ ਦਰਵਾਰ ਸ਼ਬਦ ਸੁਹਾਇ ਜੀਉ ਬੋਲੇ ਅੰਮ੍ਰਿਤ ਬਾਣ ਰਸਨ ਰਸਾਇਆ ਜੀਉ ਰਸਨ ਰਸਾਈ ਨਾਮ ਤਿਸਾਈ ਗੁਰ ਕਾ ਸ਼ਬਦ ਵਿਕਾਣੇ ਅਰਸ ਪਰਸਿਆ ਪਰਸ ਹੋਏ ਜੋ ਤਿਰੈ ਮਨ ਭਾਣੇ ਮੁਰਾ ਪਦ ਪਾਇਆ ਆਪ ਗਵਾਇਆ ਵਿਰਲਾ ਗਿਆਨ ਵਿਚਾਰੀ ਨਾਨਕ ਭਗਤ ਸੋਹਨ ਦਰਸਾਚੈ ਸੱਚ ਕੀ ਵਾਪਾਰੀ ਖਪਿਆਸਾਥ ਕਿਉਂ ਡਰ ਜਾਏ ਸਾ ਜੀਓ ਸਤਗੁਰ ਪੁੱਛੋ ਜਾਏ ਨਾਮ ਧਿਆਏ ਸਾ ਜੀਓ ਸੱਚ ਨਾਮ ਧਿਆਈ ਸੱਚ ਚਵਾਈ ਗੁਰਮੁਖ ਸੱਚ ਪਛਾਣ ਦਿਨੋ ਨਾਥ ਦਇਆਲ ਨਿਰੰਜਨ ਅਨ ਦਿਨ ਨਾਮ ਵਖਾਣਾ ਕਰਨੀ ਕਾ ਰਹੋ ਫੁਰਮਾਈ ਆਪਵਾ ਮਨਮਾਰੀ ਨਾਨਕ ਨਾਮ ਮਹਾਰਸ ਮੀਠਾ ਤ੍ਰਿਸ਼ਨ ਨਾ ਮੂ ਆ ਮਨ ਮਾਰੀ ਨਾਨਕ ਨਾਮ ਮਹਾਰਸ ਮੀਠਾ ਤ੍ਰਿਸ਼ਨ ਨਾਮ ਨਿਵਾਰੀ